ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬਠਿੰਡਾ ਸਾਈ ਨਗਰ ਦੇ ਵਿੱਚ ਰਾਜਬਾਗ 'ਚ ਪਾੜ ਪੈਣ ਕਾਰਨ ਪਾਣੀ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਲੋਕਾਂ ਲਈ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ ਹਨ। ਬਠਿੰਡਾ ਪ੍ਰਸ਼ਾਸਨ ਵੱਲੋਂ ਸਾਈ ਨਗਰ ਦੇ ਇਲਾਕੇ ਲਈ ਲੰਗਰ ਦਾ, ਪਾਣੀ ਦਾ ਅਤੇ ਪੀਣ ਵਾਲੇ ਪਾਣੀ ਦਾ ਵੀ ਪ੍ਰਬੰਧ ਕੀਤੇ ਜਾ ਰਹੇ ਹਨ। ਇਸ ਤੋਂ ਇਲਾਵਾ ਘੱਟੋ ਘੱਟ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਕਿਉਂਕਿ ਸਾਈ ਨਗਰ ਦੇ ਇਲਾਕੇ ਵਿੱਚ ਨਹਿਰ ਵਿਭਾਗ ਦੇ ਸਰਕਾਰ ਦੀ ਅਣਗਹਿਲੀ ਸਾਹਮਣੇ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਪਏ ਹੋਏ ਪਾੜ ਅਤੇ ਲੰਗਰ ਲੈ ਕੇ ਪਹੁੰਚੀਆਂ ਵੈਲਫੇਅਰ ਸੁਸਾਇਟੀਆਂ ਜਿੱਥੇ ਉਹਨਾਂ ਦੀ ਮਦਦ ਲਈ ਪਹੁੰਚ ਰਹੀਆਂ ਨੇ, ਇੱਕ ਆਪਦੇ ਆਪ 'ਚ ਉਪਰਾਲਾ ਹੈ। ਉੱਥੇ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਪੂਰੇ ਸਾਈ ਨਗਰ 'ਚ ਪਾਣੀ ਭਰ ਗਿਆ ਹੈ, ਜਿਸ ਦੇ ਕਾਰਨ ਲੋਕਾਂ ਦੇ ਘਰ ਬੇਘਰ ਹੋ ਗਏ ਹਨ। ਹਾਲਾਤ ਇਹ ਹੋ ਗਏ ਹਨ ਕਿ ਦੋ ਡੰਗ ਦੀ ਰੋਟੀ ਖਾਣ ਦੀ ਜਗ੍ਹਾ ਨਹੀਂ ਹੈ। ਰੋਟੀ ਖਾਣ ਦਾ ਸਮਾਨ ਬਾਕੀ ਬਚਿਆ ਹੈ। ਬੇਸ਼ੱਕ 1 ਵਜੇ ਦੀ ਘਟਨਾ ਬਾਅਦ ਦੁਪਹਿਰ 9-10 ਵਜੇ ਪ੍ਰਸ਼ਾਸਨ ਅਧਿਕਾਰੀ ਮੰਡੀਆਂ ਦੀ ਖਬਰ ਤੋਂ ਬਾਅਦ ਪਹੁੰਚਣਾ ਸ਼ੁਰੂ ਹੋਏ ਹਨ। ਜਦੋਂ ਮੀਡੀਆ ਦੀਆਂ ਖਬਰਾਂ ਸਾਹਮਣੇ ਆਈਆਂ ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਜਾਗਦਾ ਨਜ਼ਰ ਆਇਆ, ਕਿਉਂਕਿ ਰਾਜਬਾਗ ਦੀ ਸਫਾਈ ਸਮੇਂ ਸਿਰ ਨਹੀਂ ਕੀਤੀ ਗਈ, ਇਸ ਕਾਰਨ ਰਾਜਬਾਗ ਵਿੱਚ ਪਾੜ ਪੈ ਗਿਆ। ਜਿੱਥੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਹੈ, ਉੱਥੇ ਕਈ ਘਰਾਂ ਦੇ ਡਿੱਗਣਾ ਵੀ ਖਾਸਾ ਜ਼ਾਹਿਰ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਪਾਣੀ ਭਰਨ ਦੇ ਨਾਲ ਜਿੱਥੇ ਝੋਨੇ ਦੀ ਫਸਲ ਤਾਜ਼ੀ ਲਾਈ ਗਈ, ਉਹ ਵੀ ਖਰਾਬ ਹੋ ਚੁੱਕੀ। ਕੌਣ ਉਸ ਦਾ ਮੁਆਵਜ਼ਾ ਦੇਵੇਗਾ? ਇੱਕ ਆਪਣੇ ਆਪ 'ਚ ਸਵਾਲ ਨਜ਼ਰ ਆਉਂਦਾ। ਉੱਧਰ ਜਦੋਂ ਇਸ ਸੰਬੰਧੀ ਐਸਡੀਐਮ ਬਠਿੰਡਾ ਨੇ ਕਿਹਾ ਕਿ ਲੋਕਾਂ ਦੇ ਪ੍ਰਸ਼ਾਸਨ ਨਾਲ ਹਰ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ। ਲੋਕਾਂ ਨੂੰ ਲੰਗਰ ਪਾਣੀ ਦੀ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰ ਦਿੱਤਾ ਗਿਆ ਹੈ। ਜਦੋਂ ਕਿ ਕੋਈ ਬਿਮਾਰੀ ਫੈਲਦੀ, ਇਸ ਲਈ ਸਿਹਤ ਵਿਭਾਗ ਦੇ ਅਧਿਕਾਰੀ ਵੀ ਬਚਾਅ ਕਾਰਜ ਕੀਤੇ ਜਾ ਰਹੇ ਹਨ। ਉਹਨਾਂ ਰਾਜਬਾਗ ਦੇ ਬਾਰਿਸ਼ ਤੇ ਜ਼ਿਆਦਾ ਹੋਣ ਕਰਕੇ ਰਾਜਬਾਗ 'ਚ ਪਾੜ ਪਿਆ ਹੈ। ਉਹਨਾਂ ਨੇ ਕਿਹਾ ਇਸ ਵਿੱਚ ਕਿਸੇ ਵਿਅਕਤੀ ਦੀ ਕੋਈ ਅਣਗਹਿਲੀ ਨਹੀਂ ਹੈ, ਸਿਰਫ ਪਾਣੀ ਦੇ ਵਹਾਅ ਤੇਜ਼ ਹੋਣ ਕਾਰਨ ਪਾੜ ਪਿਆ ਹੈ। ਜੇਕਰ ਇਸੇ ਤਰ੍ਹਾਂ ਘਰਾਂ ਦਾ ਨੁਕਸਾਨ ਹੁੰਦਾ ਰਿਹਾ ਤਾਂ ਕੌਣ ਮੁਆਵਜ਼ਾ ਦੇਵੇਗਾ? ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿਆ ਹੋਇਆ ਪਾੜ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਕਰਦਾ ਨਜ਼ਰ ਆ ਰਿਹਾ ਹੈ। ਜਦੋਂ ਪਤਾ ਹੈ ਪ੍ਰਸ਼ਾਸਨ ਨੂੰ ਵੀ ਪਾਣੀ ਦੇ ਵਿੱਚ ਬਹੁਤ ਤੇਜ਼ੀ ਨਾਲ ਮਗਰੋਂ ਚੱਲ ਰਿਹਾ ਹੈ, ਤਾਂ ਉਹਨਾਂ ਨੂੰ ਨਿਗਰਾਨੀ ਰੱਖਣਾ ਵੀ ਇੱਕ ਉਹਨਾਂ ਦੀ ਡਿਊਟੀ ਬਣਦੀ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਆਮ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਕੁਝ ਦਿਨ ਪਹਿਲਾਂ ਘਟਨਾ ਵਾਪਰੀ ਤੇ ਹੁਣ ਬਠਿੰਡਾ ਦੇ ਵਿੱਚ ਵਾਪਰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕ ਖੜ੍ਹੇ ਪਾਣੀ ਦੇ ਵਿੱਚ ਨਜ਼ਰ ਆ ਰਹੇ ਹਨ, ਕਿਉਂਕਿ ਅੱਜ ਗੱਲ ਕਰੀਏ ਤਾਂ ਮੱਛਰ ਦਾ ਵੀ ਪ੍ਰਭਾਵ ਵੱਧ ਚੁੱਕਾ ਹੈ, ਕਿਉਂਕਿ ਬਾਰਿਸ਼ਾਂ ਹੋ ਰਹੀਆਂ ਹਨ, ਉੱਥੇ ਉੱਥੇ ਪਾਣੀ ਖੜ੍ਹਾ ਨਜ਼ਰ ਆ ਰਿਹਾ ਹੈ। ਕੀ ਇਹਨਾਂ ਦਾ ਕੌਣ ਜ਼ਿੰਮੇਵਾਰ ਹੈ? ਕਿ ਨਹਿਰੀ ਮਹਿਕਮੇ ਵੱਲੋਂ ਅਧਿਕਾਰੀਆਂ ਦੀ ਡਿਊਟੀ ਬਣਦੀ ਹੈ ਕਿ ਉਹਨਾਂ ਨੂੰ ਸਮੇਂ ਸਿਰ ਜਿੱਥੇ ਮੁਰੰਮਤ ਕਰਨਾ, ਉਹਨਾਂ ਦੇ ਨਹਿਰਾਂ ਦੇ ਏਰੀਏ ਵਿੱਚ ਗੇੜੇ ਮਾਰਨਾ ਵੀ ਕਿਤੇ ਰਸਾਓ ਹੋ ਰਿਹਾ ਹੈ ਜਾਂ ਕਿਤੇ ਟੁੱਟਣ ਦਾ ਹਾਦਸਾ ਨਜ਼ਰ ਆਉਂਦਾ, ਪ੍ਰਸ਼ਾਸਨ ਨੂੰ ਧਿਆਨ ਦੇ ਵਿੱਚ ਲਿਆਂਦਾ ਜਾ ਸਕਦਾ ਹੈ। ਪਰ ਲੱਗਦਾ ਹੈ ਕਿ ਸਿਰਫ ਅਧਿਕਾਰੀ ਖਾਨਾ ਪੂਰਤੀ ਕਰਦੇ ਨਜ਼ਰ ਆਉਂਦੇ ਨੇ।
ਤੇ ਦੇਖਿਆ ਤੇ ਪਾਣੀ ਬਾਹਰ ਪਿਆ ਸੀਗਾ। ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਸੀਗਾ ਤੇ ਫੈਮਿਲੀ ਮੈਂਬਰ ਸੀਗੇ, ਅੰਦਰ ਸੀਗੇ। ਤੇ ਕੀ ਨਾਂ ਲੈਂਦੇ, ਜਦੋਂ ਹੁਣ ਉੱਥੋਂ ਬਾਹਰ ਨਿਕਲੇ, ਸਿਰਫ ਐਮਰਜੈਂਸੀ 'ਚ ਦੋ ਫਟਾਫਟ ਕੱਪੜਿਆਂ ਦੇ ਬੈਗ ਮੰਨ ਲਓ ਮੈਂ ਰੈਂਟ ਤੇ ਹੀ ਰਹਿੰਦਾ ਮੈਂ, ਉਹ ਵੀ ਕੱਚਾ ਮਕਾਨ ਆ, ਇੱਕ ਸਾਈਡ ਤੋਂ ਕੰਧ ਗਿਰ ਗਈ ਤੇ ਉਹ ਦੋ ਬੈਗ ਕੱਪੜਿਆਂ ਦੇ ਉੱਪਰ ਸਿਰ ਤੇ ਛੱਤ ਤੇ, ਤੇ ਉਹ ਵੀ ਹਜੇ ਵੀ ਉੱਥੇ ਹੀ ਪਏ ਨੇ, ਅਜੇ ਵੀ ਚੱਕੇ ਨਹੀਂ ਗਏ। ਠੀਕ ਹੈ ਜੀ।
ਤੁਹਾਡੇ ਸੱਟ ਵੀ ਲੱਗੀ ਆ ਹੱਥ ਤੇ?
ਹਾਂ, ਉਹ ਫਿਰ ਜਦੋਂ ਬਾਹਰ ਨਿਕਲਦੇ ਸੀ ਪੈਰ ਤੇ ਤੇ ਕੀ ਨਾ ਹੱਥਾਂ ਤੇ, ਫਿਰ ਉਹ ਗਿਰ ਗਏ ਸੀ ਨਾ, ਤੇ ਸੱਟਾਂ ਲੱਗੀਆਂ ਸੀ ਕਿ ਉਹ ਮੰਜੇ ਤੇ ਸੀਗੇ, ਇੱਕ ਪਾਸੇ ਚੱਕਿਆ ਸਾਰਾ ਉਧਰੋਂ ਗਿਰ ਗਏ। ਤੇ ਰਾਤ ਦੇ ਬਸ ਫਿਰ ਕੀ ਨਾਂ ਲੈਂਦੇ ਆ, ਇਹ ਪਹਿਲਾਂ ਤਾਂ ਪਾਣੀ ਘੱਟ ਸੀਗਾ ਤੇ ਦੇਖਦੇ ਦੇਖਦੇ ਪਾਣੀ ਦਾ ਫਲੋ ਬਹੁਤ ਜ਼ਿਆਦਾ, ਜਦੋਂ ਉੱਠੇ ਆ ਉਦੋਂ ਕੰਮ 3 ਫੁੱਟ ਪਾਣੀ ਹੋ ਗਿਆ ਸੀਗਾ, 2-2.5 ਫੁੱਟ 3 ਫੁੱਟ ਪਾਣੀ। ਤੇ ਬਸ ਉਸ ਤੋਂ ਬਾਅਦ ਵਿੱਚ ਕੀ ਨਾਂ ਲੈਂਦੇ ਆ, ਸਾਰੇ ਜਾਣਿਆਂ ਨੂੰ, ਆਸ ਪੜੋਸ ਦਿਆਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ। ਠੀਕ ਆ, ਬਾਹਰ ਕੱਢਣ ਤੋਂ ਬਾਅਦ।
ਰਾਤ ਦੇ ਸੁੱਤੇ ਨਹੀਂ ਫਿਰ?
ਨਹੀਂ ਵੀਰੇ, 1:30 ਵਜੇ ਤੋਂ ਉਵੇਂ ਹੀ ਫਿਰਦੇ ਆ, ਪਾਣੀ ਨਹੀਂ ਪੀਤਾ ਹਜੇ ਤੱਕ, ਐਵੇਂ ਤੁਹਾਨੂੰ ਕਹੀਏ।
ਪੀ ਲਓ ਆ ਕੇ ਖਾਣਾ ਪੀਣਾ ਆ ਜਾਓ।
ਠੀਕ ਹੈ, ਤੇ ਖਾਣਾ ਪੀਣਾ ਵੀਰੇ ਚੰਗਾ ਹੀ ਨਹੀਂ ਲੱਗਦਾ।
ਠੀਕ।
ਇੱਕ ਤਾਂ ਟੈਨਸ਼ਨ ਹੋਈ ਪਈ ਆ, ਕਿਉਂ ਇੱਕ ਤਾਂ ਰੈਂਟ ਤੇ ਰਹਿ ਰਹੇ ਆ। ਹੁਣ ਦੇਖੋ ਡੇਲੀ ਕੰਮ ਤੇ ਜਾਂਦੇ ਹਾਂ, ਗੱਡੀ ਖਾਲੀ ਕਰਨ ਦਾ ਕੰਮ ਕਰਦੇ ਆ, ਤੇ ਡੇਲੀ ਜਿੰਨੇ ਪੈਸੇ ਹੁੰਦੇ ਆ ਉਹਨੇ ਨਾਲ ਹੀ ਸਰਕਲ ਘੁਮਾਉਣਾ ਪੈਂਦਾ, 600 700 ਜਿੰਨਾ ਵੀ ਬਣਦਾ ਵਾ। ਹੁਣ ਐਮਰਜੈਂਸੀ ਕਿਸੇ ਦੇ ਕਿਰਾਏ ਤੇ ਕਮਰਾ ਲਵਾਂਗੇ, ਉਹਨੂੰ ਵੀ ਪੈਸੇ ਦੇਣੇ ਪੈਣੇ, ਤੁਹਾਨੂੰ ਪਤਾ ਹੀ ਆ। ਸੋ ਅਗਲਾ ਗੱਲ ਹੁਣ ਕਿਉਂ ਸਿਲੰਡਰ ਸੀਗਾ ਉਹ ਵੀ ਡੁੱਬ ਗਿਆ। ਠੀਕ ਆ, ਜਿਹੜੇ ਭਾਂਡੇ ਢਿੰਡੇ ਸੀ ਉਹ ਵੀ ਅੰਦਰ ਹੀ ਪਾਣੀ ਦੇ ਅੰਦਰ ਹੀ ਆ ਤੈਰਦੇ ਪਏ, ਬਿਸਤਰੇ ਸੀ ਉਹ ਵੀ। ਠੀਕ ਆ, ਸਿਰਫ ਇੱਕ ਦੋ ਬੈਗ ਕੱਪੜਿਆਂ ਦੇ ਕੱਢੇ ਗਏ ਆ ਐਮਰਜੈਂਸੀ 'ਚ। ਤੇ ਬਾਕੀ ਕੀ ਨਾਂ ਲੈਂਦੇ ਆ, ਹਜੇ ਦੇਖਦੇ ਆ, ਇਹ ਤਾਂ ਕਹਿੰਦੇ ਬੰਦ ਹੋਊਗਾ ਹੋਊਗਾ। ਪਹਿਲੀ ਗੱਲ ਤਾਂ ਨਾ ਤਾਂ ਕੋਈ ਇੱਥੇ ਐਮਸੀ ਆਇਆ ਹਜੇ ਤੱਕ ਤੇ ਨਾ ਕੋਈ ਹੋਰ ਬੰਦਾ ਆਇਆ ਵੀ ਹਾਂ ਜਿਹੜਾ ਪੁੱਛਦਾ ਵੀ ਹਾਂ ਵੀ ਕੋਈ ਚੀਜ਼ ਪ੍ਰੋਵਾਈਡ ਕਰਵਾਉਣੀ ਪੈਂਦੀ ਆ ਵੀ ਹਾਂ ਕਰਵਾ ਦਿੰਦੇ ਆ, ਜਾਂ ਕੋਈ ਬੰਦੇ ਕੱਢਣ ਵਾਸਤੇ ਜਾਂ ਬੱਚੇ ਕੱਢਣ ਵਾਸਤੇ ਕੋਈ ਆ ਗਿਆ ਹੋਵੇ। ਨਹੀਂ, ਵਿਚਾਰੇ ਲੋਕਲ ਬੰਦੇ ਸਾਰੇ ਕੀ ਨਾਂ ਲੈਂਦੇ ਆਪਦਾ ਕਰੀ ਜਾਂਦੇ ਆ। ਹੁਣ ਸਾਰਿਆਂ ਨੂੰ ਇਦਾਂ ਹੋਇਆ ਪਿਆ ਵਾ ਵੀ ਆਪਦਾ ਬਚਾਅ ਕਰੀਏ ਕਿਵੇਂ ਨਾ ਕਿਵੇਂ।
ਕੱਸੀ ਦਾ ਬੰਨ ਟੁੱਟ ਗਿਆ ਹੈ ਤੇ ਉਸ ਤੋਂ ਬਾਅਦ ਇਹੀ ਸੀ ਕਿ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੇਖਿਆ, ਮੈंने ਕਿਸੇ ਤੋਂ ਵੀਡੀਓ ਮੰਗਾ ਕੇ ਕਿ ਪਾਣੀ ਕਿੰਨਾ ਕੁ ਭਰਿਆ ਹੈ। ਸਾਡੀਆਂ ਟੀਮਾਂ ਤੁਸੀਂ ਦੇਖ ਲਓ, ਸਾਡੇ ਵਰਕਰ, ਐਸਆਈ, ਏਐਨਐਮ, ਆਸ਼ਾ, ਨਾਲ ਸਾਡੇ ਡਾਕਟਰਸ, ਫਾਰਮਾਸਿਸਟ, ਸਟਾਫ ਨਰਸ, ਸਾਰੀ ਜਿਹੜਾ ਜ਼ਰੂਰੀ ਸਮਾਨ ਉਹਨੂੰ ਲੈ ਕੇ, ਕਿਉਂਕਿ ਹੁਣ ਪਾਣੀ ਘਟਣਾ ਸ਼ੁਰੂ ਹੋ ਜਾਏਗਾ ਤੇ ਤੁਹਾਨੂੰ ਪਤਾ ਹੈ ਹੁਣ ਪਾਣੀ ਤੋਂ ਬਾਅਦ ਜਿਹੜੀਆਂ ਕੀੜੇ ਮਕੌੜੇ, ਮੱਛਰ ਬਣਨਗੇ ਤੇ ਜਾਂ ਉਹ ਤੋਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਫੈਲਣ ਦਾ ਬਹੁਤ ਜ਼ਿਆਦਾ ਡਰ ਹੁੰਦਾ ਹੈ। ਤੇ ਅਸੀਂ ਹੁਣ ਇਹ ਕੋਸ਼ਿਸ਼, ਇੱਕ ਤਾਂ ਸਾਡੇ ਫੋਗਿੰਗ ਹੋਊਗੀ, ਸਪਰੇਅ ਕਰਾਂਗੇ। ਮੈਂ ਕਾਰਪੋਰੇਸ਼ਨ 'ਚ ਵੀ, ਮਿਊਨਿਸਪਲ ਕਾਰਪੋਰੇਸ਼ਨ 'ਚ ਐਸਸੀ ਸਾਹਿਬ ਗੁਪਤਾ ਸਾਹਿਬ ਨਾਲ ਗੱਲ ਕਰ ਲਈ, ਉਹਨਾਂ ਦੀਆਂ ਟੀਮਾਂ ਗੱਡੀ 'ਚ ਵੱਡੀ ਮਸ਼ੀਨ ਲੈ ਕੇ ਆਉਣਗੀਆਂ ਥੋੜੀ ਦੇਰ ਨੂੰ। ਤੇ ਸਾਡੀ ਕੋਸ਼ਿਸ਼ ਇਹ ਹੈ ਵੀ ਇੱਥੇ ਮੱਛਰ ਨਾ ਪੈਦਾ ਹੋਏ। ਸਾਡੀ ਐਂਬੂਲੈਂਸ ਵਿੱਚ ਪੇਟ ਖਰਾਬ ਦੀਆਂ ਦਵਾਈਆਂ, ਉਲਟੀ ਦਸਤ ਦੀਆਂ ਦਵਾਈਆਂ, ORS ਦੇ ਪੈਕੇਟ ਤੇ ਪੀਣ ਵਾਲੇ ਪਾਣੀ 'ਚ ਜਿਹੜੀਆਂ ਟੰਕੀਆਂ ਨੇ ਉਹਦੇ 'ਚ ਕਲੋਰੀਨ ਦੀਆਂ ਗੋਲੀਆਂ ਪਾਉਣ ਵਾਸਤੇ ਅਸੀਂ ਲੈ ਕੇ ਆਏ ਹਾਂ। ਹੁਣ ਇੱਕ ਸਭ ਤੋਂ ਵੱਡਾ ਡਰ, ਜਿੱਥੇ ਪਾਣੀ ਇਕੱਠਾ ਹੁੰਦਾ ਉੱਥੇ ਸੱਪ, ਜਾਨਵਰ ਤੇ ਬਿੱਛੂ ਨਿਕਲਦੇ ਨੇ।
ਕਾਫੀ ਸੱਪ ਆ ਵੀ ਚੁੱਕੇ ਆ ਮੈਮ ਇੱਥੇ ਘੱਟੋ ਘੱਟ।
ਤੇ ਜੇ ਮੇਰੀ ਇੱਕ ਤੁਹਾਡੇ ਰਾਹੀਂ ਫੇਰ ਸਾਰਿਆਂ ਨੂੰ ਬੇਨਤੀ ਕਰ ਰਹੀ ਹਾਂ, ਜੇ ਕਿਸੇ ਨੂੰ ਕੋਈ ਇਹੀ ਜਿਹੀ, ਪਲੀਜ਼ ਸਾਡੀ ਐਂਬੂਲੈਂਸ ਹੁਣ ਉੱਥੇ ਖੜੀ ਹੋਊਗੀ ਜਿੱਥੇ ਪਾਣੀ ਨਹੀਂ ਹੈ ਤੇ ਟੀਮ ਇਹਨਾਂ ਕੋਲ ਐਮਰਜੈਂਸੀ ਇੰਜੈਕਸ਼ਨ ਹੈ। ਨਾਲ ਦੀ ਨਾਲ ਦੋ ਐਂਬੂਲੈਂਸਸ ਇਸੇ ਲਈ ਭੇਜੀਆਂ ਨੇ ਵੀ ਇੱਕ ਐਂਬੂਲੈਂਸ 'ਚ ਮਰੀਜ਼ ਸਰਕਾਰੀ ਹਸਪਤਾਲ 'ਚ ਨਾਲ ਦੀ ਨਾਲ ਸ਼ਿਫਟ ਕੀਤਾ ਜਾਏ, ਕਿਉਂਕਿ ਸੱਪ ਕੱਟਣ ਦਾ ਜਿਹੜਾ ਇੰਜੈਕਸ਼ਨ ਹੈ ਸਾਡੇ ਹਸਪਤਾਲ 'ਚ ਫ੍ਰੀ ਮਿਲਦਾ ਤੇ ਉਹ ਨਾਲ ਦੀ ਨਾਲ ਲਗਾ ਦਿੰਦੇ।
ਸਾਡੀ ਐਮਰਜੈਂਸੀ ਜ਼ਿਲ੍ਹਾ ਹਸਪਤਾਲ ਦੀ ਤਿਆਰ ਹੈ। ਕੋਈ ਇਹੀ ਜਿਹੀ ਅਣਸੁਖਾਵੀਂ ਘਟਨਾ ਜੇ ਵਾਪਰਦੀ ਹੈ ਤੇ ਫਿਰ ਮੇਰੀ ਫੇਰ ਇੱਕ ਬੇਨਤੀ ਹੈ, ਕਿਤੇ ਹੋਰ ਨਾ ਜਾਇਓ ਪਲੀਜ਼, ਤੇ ਇਹ ਨਾ ਦੇਖਣ ਬੈਠ ਜਿਓ ਵੀ ਉਹ ਸੱਪ ਜ਼ਹਿਰੀਲਾ ਸੀ ਨਹੀਂ ਸੀ। ਤੁਸੀਂ ਇੱਕ ਵਾਰ ਐਮਰਜੈਂਸੀ ਜ਼ਰੂਰ ਪਹੁੰਚ ਜਿਓ।
ਲੋਕ ਬਹੁਤ ਨੇ ਅੰਦਰ ਹਲੇ ਤੱਕ, ਫਿਲਹਾਲ ਲੋਕ ਬਾਹਰ ਨਹੀਂ ਨਿਕਲੇ, ਸਮਾਨ ਦੀ ਪਰਵਾਹ ਉਹਨਾਂ ਨੂੰ, ਜਾਨਾਂ ਦੀ ਨਹੀਂ।
ਹਾਂਜੀ, ਦੇਖੋ ਜੀ,
ਕੀ ਤੁਸੀਂ ਉਹ ਲੋਕਾਂ ਨੂੰ ਕੱਢਣ ਦੇ ਵਾਸਤੇ ਕਿਹੜੀ ਟੀਮਾਂ ਆਈ ਹੈ ਤੁਹਾਡੀ ਫਿਲਹਾਲ?
ਉਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਕਰ ਰਿਹਾ ਹੈ, ਡੀਸੀ ਸਾਹਿਬ ਦੀ ਰਹਿਨੁਮਾਈ 'ਚ ਕੰਮ ਚੱਲ ਰਿਹਾ ਹੈ,
ਮੈਡਮ, ਇੱਕ ਨਾ
ਤੁਸੀਂ
ਐਨਡੀਆਰਐਫ ਕੱਢੂਗੀ। ਸਾਡਾ ਮਹਿਕਮਾ ਸਿਰਫ ਅਸੀਂ ਜੋ ਕਰ ਸਕਦੇ ਉਹ ਸਿਹਤ।
ਲੋਕਾਂ 'ਚ ਰੋਸ਼ ਇਸੀ ਚੀਜ਼ ਦਾ, ਅਜੇ ਤੱਕ ਐਨਡੀਆਰਐਫ ਦੀ ਟੀਮ ਨਹੀਂ ਆਈ ਸਿਰਫ ਤੁਹਾਡੀ ਟੀਮ ਤੋਂ ਇਲਾਵਾ।
ਦੇਖੋ ਜੀ, ਉਹ ਮੇਰੀ ਗੱਲ ਸੁਣੋ, ਮੈਂ ਸਿਹਤ ਵਿਭਾਗ ਤੋਂ ਆ, ਮੈਂ
ਉਹ ਤਾਂ ਹੈਲਥ ਹੈ ਸਰ, ਇਹ ਤਾਂ ਹੈਲਥ ਹੈ।
ਤਾਂ ਹੀ
ਸਿਰਫ ਆਪਣੀਆਂ ਟੀਮਾਂ, ਮੈਂ ਦੇਖੋ ਮੈਂ ਤਾਂ ਸਵੇਰੇ ਇਹਨਾਂ ਨੂੰ ਫੋਨ ਕਰਤੇ, ਸਾਰਾ ਸਮਾਨ ਲੈ ਕੇ ਆ ਗਏ। ਅਸੀਂ ਸਰਵੇ ਕਰਕੇ ਇਹ ਹੁਣ ਜਦੋਂ ਪਾਣੀ ਘਟੂਗਾ ਅਸੀਂ ਸਪਰੇਅ ਫੋਗਿੰਗ ਉਦੋਂ ਕਰਾਂਗੇ, ਪਾਣੀ 'ਚ ਸਪਰੇਅ ਕਰਨ ਦਾ ਫਾਇਦਾ ਹੀ ਨਹੀਂ।
ਮੈਡਮ, ਇੱਕ ਗਰਭਵਤੀ ਔਰਤ ਹੈ ਜਿਹੜੀ ਉਹ ਅੰਦਰ ਹੀ ਆ, ਨਿਕਲ ਨਹੀਂ ਸਕਦੇ, ਤੇ ਉੱਥੇ ਜ਼ਹਿਰੀਲੇ ਸੱਪ ਵੀ ਆ ਤੇ ਕਈਆਂ ਦੇ ਖਾਰਸ਼ ਬੱਚਿਆਂ ਦੇ, ਔਰਤਾਂ ਦੇ ਸ਼ੁਰੂ ਹੋ ਗਈ ਇਸ ਟਾਈਮ, ਜਿਹੜੇ ਉੱਥੇ ਖਾਰਸ਼ ਜਿਹੜੀ ਸ਼ੁਰੂ, ਕਿਉਂਕਿ ਮੈਂ ਵੀ
ਟ੍ਰੀਟਮੈਂਟ ਤਾਂ ਹੀ ਹੋਏਗਾ ਨਾ ਮੈਡਮ, ਲੋਕ ਜਦੋਂ ਬਾਹਰ ਨਿਕਲਣਗੇ। ਐਮਸੀ ਸਾਹਿਬ ਦੇ ਹੀ ਹੋ ਗਈ ਸੀਗੀ।
ਮੈਂ ਇਸੇ ਲਈ ਕਿਹਾ ਆ ਜਿਹੜੀਆਂ ਬਿਮਾਰੀਆਂ ਨੇ ਨਾ, ਖਾਰਿਸ਼ ਸ਼ੁਰੂ ਹੋ ਗਈ ਕਿਸੇ, ਉਹ ਛੋਟੇ-ਮੋਟੇ ਕੋਈ ਕੀੜੇ ਕੱਟਦੇ, ਉਹ ਸਾਡੇ ਕੋਲ ਸਾਡੀ ਐਂਬੂਲੈਂਸ 'ਚ ਦਵਾਈਆਂ ਨੇ, ਅਸੀਂ ਕਰਕੇ ਆਏ ਆ।
ਪਾਣੀ ਉਹ ਸਾਰਾ ਇੰਤਜ਼ਾਮ।
ਇੱਥੋਂ ਤੱਕ ਵੀ ਜੇ ਕਿਸੇ ਦੇ ਕੋਈ ਛੋਟੀ-ਮੋਟੀ ਸੱਟ ਵੱਜਦੀ ਹੈ ਤਾਂ ਐਮਰਜੈਂਸੀ ਪੱਟੀਆਂ ਦਾ ਸਮਾਨ ਵੀ ਸਾਡੇ ਕੋਲ, ਐਮਰਜੈਂਸੀ ਡਰੈਸਿੰਗ ਦਾ ਸਮਾਨ ਵੀ ਸਾਡੇ ਕੋਲ
ਕਿੰਨੀ ਟੀਮ ਦੇ ਕਿੰਨੇ
ਇਹ ਆਲਰੇਡੀ
ਐਂਬੂਲੈਂਸ 'ਚ ਹੈ।
ਕਿੰਨੇ ਕਿੰਨੇ ਮੁਲਾਜ਼ਮ, ਕਿੰਨੇ ਮੁਲਾਜ਼ਮ,
ਘਟਨਾ ਹੋ ਚੁੱਕੀ ਹੈ, ਇੱਕ ਮੁੰਡੇ ਦੇ ਸੱਟ ਆਲਰੇਡੀ ਵੱਜ ਚੁੱਕੀ, ਉਹ ਉਹਦੇ ਰਿਲੇਟਿਵ ਉਹਨਾਂ ਨੂੰ ਲੈ ਗਏ। ਹੁਣ ਕਿਉਂਕਿ ਰਾਤ ਦੀ ਘਟਨਾ 1 ਵਜੇ ਦੀ ਹੈ, ਪ੍ਰਸ਼ਾਸਨ ਹੀ ਲੇਟ ਕਿਉਂ ਆ ਰਿਹਾ ਜੀ?
ਕਿੰਨੇ ਮੁਲਾਜ਼ਮ ਮੈਡਮ?
ਇਹਨਾਂ ਨੂੰ ਤਾਂ ਨਾਲ ਦੀ ਨਾਲ ਆਉਣਾ ਚਾਹੀਦਾ ਸੀਗਾ ਜੀ। ਰਾਤ 1 ਵਜੇ ਦੀ ਘਟਨਾ ਹੋਈ, ਹੁਣ ਟਾਈਮ ਦੇਖੋ 10:30 ਹੋ ਗਏ ਜੀ।
ਇਹਨਾਂ ਦਾ ਰੋਸ਼ ਇਹ ਹੈ ਮੈਮ, ਸਿਰਫ ਐਨਡੀਆਰਐਫ ਦੀ ਟੀਮ ਨਹੀਂ ਆਈ।
ਦੇਖੋ ਜੀ, ਮੇਰੀ ਗੱਲ ਸੁਣੋ,
ਤੁਸੀਂ ਮਰੀਜ਼ ਤੱਕ ਕਦੋਂ ਤੱਕ ਪਹੁੰਚੋਗੇ ਜਦੋਂ ਪਾਣੀ ਦੇ ਅੰਦਰ 7-7 ਫੁੱਟ ਪਾਣੀ ਹੈਗਾ?
ਮੈਂ ਸਿਰਫ ਇੱਕ ਕੰਮ ਕਰ ਸਕਦੀ ਹਾਂ, ਮੈਂ ਡੀਸੀ ਸਾਹਿਬ ਨਾਲ ਪਰਸਨਲੀ ਗੱਲ ਕਰਕੇ ਐਨਡੀਆਰਐਫ ਵਾਲਿਆਂ ਨੂੰ ਉਹਨਾਂ ਨੂੰ ਕਹਿ ਦਿੰਦੀ ਹਾਂ ਵੀ ਸਾਨੂੰ ਇੱਕ ਟੀਮ ਭੇਜ ਦੇਣ ਤਾਂ ਕਿ ਇੱਕ ਦੋ ਪੇਸ਼ੈਂਟਸ ਇਹੋ ਜਿਹੇ ਨੇ ਉਹਨਾਂ ਨੂੰ ਅਸੀਂ ਜਲਦੀ ਕੱਢ ਕੇ,
ਹਾਂਜੀ, ਹਾਂ,
ਹਾਂ, ਜਿਸ ਤਰ੍ਹਾਂ ਹਾਂ ਔਰਤ ਹੈ।
ਜਿਵੇਂ ਹੁਣ ਉਹ ਗਰਭਵਤੀ ਔਰਤ ਦਾ ਤੁਸੀਂ ਕਹਿ ਰਹੇ, ਅਸੀਂ ਉਹਨੂੰ ਵੈਸੇ ਹੀ ਜੱਚਾ ਬੱਚਾ ਹਸਪੀਟਲ ਸ਼ਿਫਟ ਕਰਵਾ ਦਿੰਦੇ ਹਾਂ।
ਬਾਹਰ। ਠੀਕ ਹੈ,
ਇੰਨਾ ਕੁ ਅਸੀਂ ਕਰ, ਮੈਂ ਹੁਣੀ ਗੱਲ ਕਰ ਲੈਂਦੀ ਹਾਂ, ਠੀਕ ਹੈ ਜੀ।
ਤਾਂ ਬਿਲਕੁਲ ਹੈਲਥ ਡਿਪਾਰਟਮੈਂਟ।
ਐਮਸੀ ਸਾਹਿਬ, ਕਿਹੜਾ ਏਰੀਆ ਹੈ ਤੇ ਕੀ ਘਟਨਾ ਹੋਈ ਹੈ?
ਸਰ, ਇਹ ਸਾਈ ਨਗਰ ਹੈ, ਸ਼ੀਸ਼ ਮਹਿਲ ਦੀ ਬੈਕ ਸਾਈਡ ਤੇ। ਇੱਥੇ ਰਾਤ ਜਦੋਂ ਸੂਰਜ ਟਾਈਮ ਨੂੰ 2:27 ਤੇ ਪਤਾ ਲੱਗਿਆ ਤੇ ਮੈਂ 2:30 2:45 ਵਜੇ ਇੱਥੇ ਨਾਲ 10 ਮਿੰਟਾਂ ਵਾਸਤੇ ਇੱਥੇ ਪਹੁੰਚ ਗਈ ਸੀ। ਇੱਥੇ ਆ ਕੇ ਲੋਕਾਂ ਦੇ ਸਹਿਯੋਗ ਦੇ ਨਾਲ ਟਰੈਕਟਰ ਲੈ ਕੇ ਜਿਹੜੇ ਲੋਕ ਪਰਿਵਾਰ ਘਰਾਂ ਦੇ ਵਿੱਚ ਫਸੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਅਸੀਂ ਜਾ ਕੇ 3:15 3:30 ਵਜੇ ਅਸੀਂ ਉੱਥੇ ਬੀਬੀਆਰ ਪਹੁੰਚ ਗਏ ਸੀ। ਉੱਥੇ ਜਾ ਕੇ ਨਹਿਰ ਦੇ ਵਿੱਚ ਪਾਣੀ ਬੰਦ ਕਰਵਾਇਆ।
ਕਿੰਨਾ ਦੀ ਜਗ੍ਹਾ ਕਿੰਨਾ ਦੀ ਹੈ, ਕਿਹੜਾ ਏਰੀਆ ਕਿੰਨਾ ਦੇ ਉਹ ਚ ਆਉਂਦੀ?
ਸਰ, ਇਹ ਸਾਈ ਨਗਰ ਹੈ।
ਸਾਈ ਨਗਰ ਹੈ, ਕਿਸ ਤੇ ਉਸ ਤੇ ਆਉਂਦੀ ਹੈ, ਉੱਡਾ ਦੀ ਹੈ, ਕਿਸ ਦੀ ਜਗ੍ਹਾ?
ਸਰ, ਇਹ ਲੋਕਾਂ ਦੀ ਪੁਰਾਣੇ ਇੱਥੇ ਲੋਕ ਬੈਠੇ ਨੇ, ਇਹਦੀ ਮਾਲਕੀ ਬਾਰੇ ਲੋਕਾਂ ਨੂੰ ਜ਼ਿਆਦਾ ਪਤਾ ਹੋਊ ਮੇਰੇ ਨਾਲੋਂ, ਬਟ ਕੁਝ ਏਰੀਆ ਵਕਫ ਬੋਰਡ ਦਾ ਵੀ ਹੈਗਾ। ਹਾਂਜੀ।
ਕਿੰਨਾ ਕੁ ਪਰਿਵਾਰ ਰਹਿੰਦਾ ਇੱਥੇ?
ਇੱਥੇ 400-500 ਪਰਿਵਾਰ ਰਹਿੰਦਾ।
ਹੁਣ ਸਾਰਾ ਪਾਣੀ ਪਾਣੀ ਹੈ ਘਰ 'ਚ।
ਸਰ, ਬਿਲਕੁਲ ਜ਼ਿਆਦਾ ਪਾਣੀ ਸਾਰੇ ਘਰਾਂ 'ਚ ਪਾਣੀ
ਪਾਣੀ ਦਾ ਜਿਹੜਾ ਕਿ ਲੈਵਲ ਬੰਦ ਕਰਾ ਦਿੱਤਾ?
ਬਿਲਕੁਲ ਸਰ, ਉੱਥੇ ਇਸ ਟਾਈਮ ਟੀਮਾਂ ਲੱਗੀਆਂ ਹੋਈਆਂ। ਡੀਸੀ ਸਾਹਿਬ ਵੀ ਉੱਥੇ ਮੌਕੇ ਤੇ ਆਏ ਸੀ, ਐਸਡੀਓ ਐਕਸੀਅਨ ਸਾਰੇ ਉੱਥੇ ਮੌਕੇ ਤੇ ਪਹੁੰਚ ਚੁੱਕੇ ਨੇ।
ਤੇ
ਰਾਤ ਜਦੋਂ ਮੈਨੂੰ 2:30 ਵਜੇ ਪਤਾ ਲੱਗਿਆ ਸੀ ਤੇ ਮੈਂ ਮੇਅਰ ਸਾਹਿਬ ਨਾਲ ਡਿਸਕਸ ਕੀਤੀ। ਮੇਅਰ ਸਾਹਿਬ ਕਹਿੰਦੇ, ਜੈਨ ਸਾਹਿਬ, ਤੁਹਾਡੀ ਡਿਊਟੀ ਉਹ ਅੱਜ ਬਾਹਰ ਨੇ। ਉਹ ਕਹਿੰਦੇ ਤੁਸੀਂ ਇਹਨੂੰ ਜਾ ਕੇ ਮੌਕੇ ਦੇਖੋ, ਹਰ ਤਰ੍ਹਾਂ ਦੀ ਲੋਕਾਂ ਨੂੰ ਸਹਾਇਤਾ ਮਿਲਣੀ ਚਾਹੀਦੀ ਹੈ। ਹੁਣ ਜਿਹੜਾ ਹੈਗਾ ਡੀਸੀ ਸਾਹਿਬ ਨੂੰ ਮੈਂ ਤਾਂ ਨਾਲ ਗੱਲ ਕੀਤੀ ਸੀ ਤੇ ਖਾਣਾ ਵਗੈਰਾ ਬਣ ਚੁੱਕਿਆ ਤੇ ਇੱਥੇ ਲੈ ਕੇ ਆ ਰਹੇ ਆ।
ਪਾਣੀ ਨੂੰ ਜੇ ਹੁਣ ਕਿਸ ਤਰ੍ਹਾਂ ਕੱਢਿਆ ਜਾਊਗਾ? ਬਰਸਾਤਾਂ ਦੇ ਮੌਸਮ ਨੇ, ਜਾਨਵਰ ਨੇਗੇ, ਬੱਚੇ ਖੇਡ
ਸਰ, ਇਹ ਹੈ ਵੀ ਹੁਣ ਜਿਹੜਾ ਉੱਥੇ ਬੰਨ ਲੱਗਣ ਤੋਂ ਬਾਅਦ ਇੱਥੇ ਪੰਪ ਲਾ ਕੇ ਪਾਣੀ ਨੂੰ ਇੱਥੋਂ ਸੀਵਰੇਜ ਦੇ ਵਿੱਚ ਪਾਇਆ ਜਾਊਗਾ ਤਾਂ ਕਿ ਇਹਨਾਂ ਲੋਕਾਂ ਨੂੰ ਰਾਹਤ ਦਿੱਤੀ ਜਾਵੇ।
ਕਿਹੜਾ ਏਰੀਆ ਤੇ ਕਦੋਂ ਦੀ ਇਹ ਘਟਨਾ ਹੈ?
ਇਹ ਗਣਪਤੀ ਦੇ ਪਿੱਛੇ ਹੈ ਸਾਈ ਨਗਰ ਏਰੀਆ। ਅੱਜ ਸਵੇਰੇ ਤਕਰੀਬਨ 2:30-3 ਵਜੇ ਜਿਹੜਾ ਹੈਗਾ ਇੱਥੇ ਸੂਆ ਕਿਤੇ ਬਰੀਚ ਹੋ ਗਈ, ਕਿਉਂਕਿ ਕੱਲ੍ਹ ਦਾ ਤੇ ਪਰਸੋਂ ਦਾ ਮੀਂਹ ਕਾਫੀ ਪਈ ਜਾਂਦਾ। ਕਿਸਾਨ ਸ਼ਾਇਦ ਪਾਣੀ ਲਾਉਣੋਂ, ਨਹਿਰੀ ਪਾਣੀ ਯੂਜ਼ ਕਰਨੋਂ ਹਟ ਗਏ, ਕਿਉਂਕਿ ਖੇਤਾਂ 'ਚ ਪਾਣੀ ਪਹਿਲਾਂ ਹੀ ਖੜ੍ਹਾ। ਉਸ ਕਰਕੇ ਸੂਏ 'ਤੇ ਸ਼ਾਇਦ ਲੋਡ ਵੱਧ ਗਿਆ, ਉਹਦੇ ਕਰਕੇ ਬਰੀਚ ਹੋ ਗਿਆ ਇਹ।
ਦੱਸਿਆ ਪਹਿਲਾਂ ਵੀ ਇਸ ਤਰ੍ਹਾਂ ਦੀ ਘਟਨਾ ਹੋਈ ਹੈ, ਕਿਸ ਦੀ ਮੰਨਦੇ ਹੋ ਸਰ ਇਸ
ਹੋ ਜਾਂਦੀ ਹੈ। ਇਹਦੇ 'ਚ ਕੋਈ ਅਣਗਹਿਲੀ ਕਿਸੇ ਦੀ ਨਹੀਂ ਕਹਿ ਸਕਦੇ, ਕਿਉਂਕਿ ਪਾਣੀ ਦੇ ਵੱਧ ਦਬਾਅ ਕਰਕੇ ਬਰੀਚ ਹੋ ਜਾਂਦੀ ਹੈ, ਅਕਸਰ ਹੋ ਜਾਂਦੀ ਹੈ।
ਸਰ, ਹੁਣ ਕੀ ਕੁਝ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਇਲਾਕੇ ਦੇ ਲੋਕਾਂ ਵਾਸਤੇ ਅਸੀਂ ਲੰਗਰ ਦਾ ਪ੍ਰਬੰਧ ਕੀਤਾ, ਕਿਉਂਕਿ ਘਰਾਂ 'ਚ ਪਾਣੀ ਖੜ੍ਹਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਕੀਤਾ, ਟੈਂਕਰ ਹੋਰ ਵੀ ਆ ਰਹੇ ਨੇ। ਅਤੇ ਬਾਕੀ ਅਸੀਂ ਇੱਥੇ ਮੱਛਰ ਵਾਸਤੇ ਜਾਂ ਹੋਰ ਦਵਾਈ ਵਾਸਤੇ ਕਲੋਰੀਨ ਟੈਬਲੇਟਸ ਵਗੈਰਾ ਅਤੇ ਛਿੜਕਾਅ ਕਰ ਦੇਖੋ, ਹੁਣ ਘਰ ਛੱਡ ਕੇ ਤਾਂ ਕੋਈ ਜਾ ਨਹੀਂ ਸਕਦਾ, ਫੁੱਟ ਫੁੱਟ 2-2 ਫੁੱਟ ਪਾਣੀ ਦੇ ਵਿੱਚ।
ਲੋਕ ਹਜੇ ਵੀ ਸਰ ਘਰਾਂ ਦੇ ਅੰਦਰ ਹੀ ਆ ਆਪਣੇ।
ਆਪਣੇ ਬਠਿੰਡੇ ਤੁਹਾਨੂੰ ਪਤਾ ਹੀ ਹੈ, ਮੀਂਹ ਆਉਂਦਾ ਹਰੇਕ, ਮਤਲਬ ਤਕਰੀਬਨ 40% ਏਰੀਏ 'ਚ ਪਾਣੀ ਖੜ੍ਹ ਜਾਂਦਾ, ਤਾਂ ਲੋਕ ਫਿਰ ਘਰ ਛੱਡ ਕੇ ਥੋੜ੍ਹੀ ਜਾਣਗੇ, ਕੋਈ ਗੱਲ ਨਹੀਂ।
ਇਹ ਜਗ੍ਹਾ ਕਿੰਨਾ ਦੀ ਹੈ ਸਰ, ਜੇਕਰ ਦੱਸ?
ਇਹ ਲੋਕਾਂ ਦੀ ਮਾਲਕੀ ਹੋਣੀ ਹੈ ਜੀ ਇੱਥੇ। ਹਾਂਜੀ।
ਸਰ, ਇਹ ਪਰ ਕਈ ਇਲਾਕੇ
ਨਹੀਂ, ਇਹ ਸਰ ਲੱਗਿਆ ਹੈਗਾ ਇੱਥੇ ਬੋਰਡ ਲੱਗਿਆ ਹੈਗਾ।
ਹਾਂਜੀ, ਕਾਹਦਾ?
ਇਹ ਕਿਹੜੇ ਡਿਪਾਰਟਮੈਂਟ ਦੀ ਸੀਗੀ ਆਪਣੇ? ਵਕਫ ਬੋਰਡ ਦੀ।
ਹੋ ਸਕਦਾ ਵਕਫ ਬੋਰਡ ਦੀ ਵੀ ਹੋਵੇ, ਕੋਈ ਪੱਟੇਦਾਰ ਹੋਣਗੇ, ਹੋਰ ਹੋਣਗੇ, ਹੈ ਨਾ। ਹਾਂਜੀ।
ਕਈ ਸਰ, ਕਈ ਜਿਹੜੇ ਘਰ ਹੈਗੇ ਪੂਰੇ ਪਾਣੀ ਦੇ ਭਰੇ ਆ, ਕੋਈ ਦੀਵਾਰਾਂ ਦਵੂਰਾਂ ਵੀ ਉੱਥੇ ਚੈੱਕ ਹੋਊਗਾ ਕਦੇ ਕੋਈ ਡਿੱਗ ਨਹੀਂ ਸਕਦਾ ਘਰ?
ਹਾਂਜੀ, ਜਦੋਂ ਪਾਣੀ ਨਿਕਲੂਗਾ ਆਪਾਂ ਡੈਮੇਜ ਅਸੈਸ ਕਰਾਂਗੇ। ਜੇ ਕੋਈ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨੂੰ ਮੁਆਵਜ਼ਾ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਮੁਆਵਜ਼ਾ ਦੇਵਾਂਗੇ।
ਤੇ ਸੂਏ ਦਾ ਪਾਣੀ ਹੁਣ ਪਿੱਛੋਂ ਬੰਦ ਹੋ ਗਿਆ ਜੀ?
ਪਾਣੀ ਪਿੱਛੋਂ ਬੰਦ ਕਰਤਾ ਹੁਣ। ਉਹ ਐਕਚੁਅਲੀ ਹੁਣ ਪਾਣੀ ਤਾਂ ਪਿੱਛੋਂ ਹੈੱਡ ਤੋਂ ਬੰਦ ਹੁੰਦਾ ਤਾਂ ਉਹਦਾ ਫਲੋ ਹੌਲੀ ਹੌਲੀ ਘਟਦਾ।
ਜੀ।
ਉਹ 10 ਕੁ ਵਜੇ ਤੱਕ ਕਹਿੰਦੇ ਸੀ ਪਾਣੀ ਘੱਟ ਜੂਗਾ, ਉਹ ਤੋਂ ਬਾਅਦ ਫਿਰ ਇਹਦਾ ਬਰੀਚ ਜਿਹੜੇ ਪਲੱਗ ਕਰਾਂਗੇ।
ਜੀ,
ਹਾਂਜੀ।
ਸਰ, ਬਿਜਲੀ ਸਪਲਾਈ ਬੰਦ ਹੋ ਚੁੱਕੀ ਹੈ?
ਹਾਂ, ਬਿਜਲੀ ਸਪਲਾਈ ਐਕਸੀਅਨ ਸਾਹਿਬ ਨੇ ਸਵੇਰੇ ਬੰਦ ਕਰਤੀ ਸੀਗੀ, ਅਤੇ ਤਾਂ ਜੋ ਅਣਸੁਖਾਵੀਂ ਘਟਨਾ ਨਾ ਹੋ ਜਾਵੇ
ਠੀਕ।
ਠੀਕ, thank you.
ਇੱਥੇ। ਹਾਂਜੀ।